ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜਪ ਵੈਲਫੇਅਰ ਸੁਸਾਇਟੀ ਵੱਲੋਂ ਮਦਦ ਕਰਨ ਦੇ ਵਿੱਚ ਐਨਜੀਓ ਵੱਲੋਂ ਬਹੁਤ ਬੜਾ ਭਰੋਸਾ ਕੀਤਾ ਜਾਂਦਾ ਹੈ, ਕਿਉਂਕਿ ਅਗਰ ਗੱਲ ਕਰੀਏ ਡਾਕਟਰ ਗੁਰਿੰਦਰ ਸਿੰਘ ਜੀ ਮਿੰਕੂ ਜਵੰਦਾ, ਜੋ ਪੰਜਾਬ ਇਨਫੋਟੈਕ ਦੇ ਚੇਅਰਮੈਨ ਹਨ, ਉਹਨਾਂ ਵੱਲੋਂ ਜਪ ਵੈਲਫੇਅਰ ਸੁਸਾਇਟੀ ਦੇ ਨਾਲ ਨਾਲ ਚਲਾਈ ਜਾ ਰਹੀ ਐਨਜੀਓ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹਨ, ਚਾਹੇ ਕੈਂਪ ਲਾਉਣੇ ਹੋਣ ਜਾਂ ਲੋੜਵੰਦਾਂ ਨੂੰ ਰਾਸ਼ਨ ਦੇਣਾ ਹੋਵੇ ਜਾਂ ਪਿੰਡਾਂ ਦੇ ਵਿੱਚ ਚਲਾਏ ਜਾ ਰਹੇ ਸਿਲਾਈ ਸੈਂਟਰ ਹੋਣ। ਗੱਲ ਕਰੀਏ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਹਨ, ਉਹ ਇਨਸਾਨ ਹਨ ਜੋ ਲੋਕਾਂ ਦੀ ਮਦਦ ਕਰਨ ਦੇ ਵਿੱਚ ਭਰੋਸਾ ਰੱਖਦੇ ਹਨ। ਪਿੰਡਾਂ ਦੇ ਵਿੱਚ ਕੈਂਪ ਲਾਏ ਜਾ ਰਹੇ ਹਨ ਵੱਡੀ ਪੱਧਰ ਤੇ, ਚਾਹੇ ਕਿਸੇ ਤਰੀਕੇ ਦੇ ਕੈਂਪ ਹੋਣ, ਮਦਦ ਦੇ ਲਈ ਉਹਨਾਂ ਦੇ ਹੱਥ ਹਰ ਤ- ਕਦਮ ਤੇ ਅੱਗੇ ਰਹਿੰਦੇ ਹਨ। ਚਾਹੇ ਸੰਗਰੂਰ ਦੇ ਵਿੱਚ ਲੈਬੋਰਟਰੀ ਜੋ ਟੈਕਸ ਗੱਲ ਕਰੀਏ ਤਾਂ ਬਹੁਤ ਘੱਟ ਰੇਟਾਂ ਤੇ ਲੋਕਾਂ ਦੇ ਟੈਸਟ ਕੀਤੇ ਜਾਂਦੇ ਹਨ, ਚਾਹੇ ਲੋਕਾਂ ਦੀ ਲੋੜਵੰਦਾਂ ਦੀ ਮਦਦ ਕਰਨ ਦੇ ਵਿੱਚ ਹੋਣ। ਚਾਹੇ ਰਾਜਨੀਤਿਕ ਜਾਂ ਧਾਰਮਿਕ ਮੁੱਦਿਆਂ ਦੀ ਗੱਲ ਕਰੀਏ ਤਾਂ ਜਪ ਵੈਲਫੇਅਰ ਸੁਸਾਇਟੀ ਸਭ ਤੋਂ ਇੱਕ ਅਹਿਮ ਅਦਾ ਕਰਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੈਂਪ ਲਾਏ ਗਏ ਹਨ, ਲੋੜਵੰਦ ਪਰਿਵਾਰਾਂ ਦੀ ਮਦਦਾਂ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਕੀਤੀਆਂ ਜਾਂਦੀਆਂ ਹਨ। ਸਮੇਂ-ਸਮੇਂ ਦੇ ਪਿੰਡਾਂ ਦੇ ਵਿੱਚ ਵੱਖੋ-ਵੱਖ ਕੈਂਪ ਲਗਾਏ ਜਾਂਦੇ ਹਨ, ਜਿੱਥੇ ਵੀ ਜਿਹੇ ਸਮੇਂ ਦੀ ਲੋੜ ਹੁੰਦੀ ਹੈ ਉੱਥੇ ਕੈਂਪ ਲਗਾਏ ਜਾਂਦੇ ਹਨ। ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਲੋਕਾਂ ਦੇ ਲੋਕ ਹਿੱਤ ਕੈਂਪ ਲਗਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਲੋਕਾਂ ਨੂੰ ਘਰ ਬੈਠੇ ਸਹੂਲਤਾਂ ਮਿਲਦੀਆਂ ਨਜ਼ਰ ਆਉਂਦੀਆਂ ਹਨ। ਜਿੱਥੇ ਅਸੀਂ ਉੱਥੇ ਦੇਖਦੇ ਹਾਂ ਕਿ ਲੋੜਵੰਦਾਂ ਦੇ ਲਈ ਰਾਸ਼ਨ ਦੇਣਾ ਹੋਵੇ ਤਾਂ ਜਪ ਵੈਲਫੇਅਰ ਸੁਸਾਇਟੀ ਸਭ ਤੋਂ ਅੱਗੇ ਨਜ਼ਰ ਆਉਂਦੀ ਹੈ। ਚਾਹੇ ਕਿਸੇ ਵੀ ਮੁੱਦੇ ਤੇ ਲੈ ਕੇ ਕਿਸੇ ਦੀ ਮਦਦ ਕਰਨ ਦੇ ਵਿੱਚ ਜਪ ਵੈਲਫੇਅਰ ਸੁਸਾਇਟੀ ਹਰ ਸਮੇਂ ਲੋਕ ਹਿੱਤ ਦੇ ਕੰਮ ਕਰਨ ਦੇ ਵਿੱਚ ਸਭ ਤੋਂ ਬੜੀ ਮਦਦ ਕਰਦੀ ਹੈ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਇੱਕ ਕੈਂਪ ਲੱਗ ਰਿਹਾ ਮਿੰਕੂ ਜਵੰਦਾ ਵੱਲੋਂ ਤੇ ਆਪ ਭਾਈ ਗੁਰਦਾਸ ਸਕੂਲ ਦੇ ਵਿੱਚ, ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਤੇ ਉਹਨਾਂ ਨੇ ਇੱਥੇ ਕੈਂਪ ਲਾਇਆ ਹੈਗਾ ਸਹੂਲਤਾਂ ਵਾਸਤੇ। ਬਹੁਤ ਵਧੀਆ ਸਹੂਲਤ ਹੋ ਰਹੀ ਹੈ, ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਹੈ ਇਹ। ਬਹੁਤ ਵਧੀਆ ਜੀ, ਬਹੁਤ ਵਧੀਆ ਹੈ। ਸਾਰੇ ਅੰਗਹੀਣ ਕਿੱਥੋਂ ਵਗ ਜਾਣਗੇ ਸੰਗਰੂਰ ਜੀ, ਜਾਣਾ ਬਹੁਤ ਬਹੁਤ ਔਖਾ ਹੈ ਤੇ ਬਹੁਤ ਵਧੀਆ ਕੰਮ ਹੈ ਜੀ, ਇੱਥੇ ਵਧੀਆ ਕੰਮ ਚੱਲ ਰਿਹਾ ਹੈਗਾ।
ਹਾਂਜੀ।
ਤੇ ਮੇਰਾ ਨਾਂ ਕਾਦਰ ਖਾਨ ਤੇ ਜੈਫਰ ਵੈਲਫੇਅਰ ਦੀ ਟੀਮ ਵੱਲੋਂ ਤੇ ਡਾਕਟਰ ਮਿੰਕੂ ਜਵੰਦਾ ਜੀ ਦੀ ਅਗਵਾਈ ਵਿੱਚ ਅੱਜ ਪਿੰਡ ਭਿੰਡਰਾਂ ਵਿੱਚ ਅਸੀਂ ਇੱਕ ਕੈਂਪ ਲਾਇਆ। ਇਹਦੇ ਵਿੱਚ ਕੀ ਆ, ਬਲਕਿ ਲੋਕ ਹਿੱਤ ਕੈਂਪ ਲਾਇਆ, ਜਿਹਦੇ ਕਰਕੇ ਲੋਕਾਂ ਤੱਕ ਸਹੂਲਤਾਂ ਜਿਹੜੀਆਂ ਉਹ ਪਹੁੰਚਦੀਆਂ ਕੀਤੀਆਂ ਜਾਣ। ਜਿਵੇਂ ਕਈ ਵਾਰ ਬਜ਼ੁਰਗ ਲੋਕ ਨੇ ਜਿਹੜੇ ਉਹ ਸ਼ਹਿਰ ਤੱਕ ਨਹੀਂ ਜਾ ਸਕਦੇ, ਤਾਂ ਮਿੰਕੂ ਜਵੰਦਾ ਜੀ ਵੱਲੋਂ ਪਿੰਡ ਪੱਧਰ ਤੇ ਕੈਂਪ ਲਾਏ ਜਾ ਰਹੇ ਨੇ ਵੀ ਲੋਕਾਂ ਤੱਕ ਸਹੂਲਤਾਂ ਪਹੁੰਚਦੀਆਂ ਕੀਤੀਆਂ ਜਾਣ, ਕਿਉਂਕਿ ਡਾਕਟਰ ਮਿੰਕੂ ਜਵੰਦਾ ਇੱਕ ਲੰਮੇ ਸਮੇਂ ਤੋਂ ਸਮਾਜ ਸੇਵੀ ਤੌਰ ਤੇ ਸਮਾਜ ਦੇ ਵਿੱਚ ਕੰਮ ਕਰ ਰਹੇ ਨੇ। ਜਿਵੇਂ ਉਹਨਾਂ ਨੇ ਪਹਿਲਾਂ ਅਸੀਂ ਰਾਮਪੁਰੇ ਪਿੰਡ ਲਾਇਆ, ਏ ਆਈ ਦਾ ਕੈਂਪ ਲਾਇਆ, ਤਾਂ ਉੱਥੇ ਵੀ ਬ੍ਰੈਸਟ ਕੈਂਸਰ ਦਾ ਸੀ, ਉਹਦੇ ਵਿੱਚ ਵੀ ਚੈੱਕਅਪ ਕੀਤਾ ਗਿਆ। ਤੇ ਉਹ ਬਲਕਿ ਬਹੁਤ ਉਪਰਾਲੇ ਕਰਨ, ਜਿਵੇਂ ਲੇਡੀ ਨੂੰ ਸਿਲਾਈ ਸੈਂਟਰ ਦੇ ਰੱਖੇ ਉਹਨਾਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਕਰਨ ਵਾਸਤੇ। ਜਿਵੇਂ ਸ਼ਹਿਰ ਦੇ ਵਿੱਚ ਪਹਿਲਾਂ ਮੱਛਰ ਦੀ ਕਰਕੇ ਬੜੀ ਚਿਕਨਗੁਨੀਆ ਦੀ ਪ੍ਰੋਬਲਮ ਆਈ ਹੈ ਕਿਤੇ, ਉਹ ਉਹਦੇ ਵਾਸਤੇ ਸਾਡੀ ਟੀਮ ਵੱਲੋਂ ਫੋਗ ਡਰਿਲ ਕੀਤੀ। ਮਿੰਕੂ ਜਵੰਦਾ ਜੀ ਦੀ ਅਗਵਾਈ ਵਿੱਚ ਪਿੰਡੋ ਪਿੰਡੀ ਤੇ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤੇ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਮਿੰਕੂ ਜਵੰਦਾ ਜੀ ਲੋਕਾਂ ਦੇ ਗਰਾਊਂਡ ਤੇ ਜਾਂਦੇ ਆ ਤੇ ਉਹ ਆਪ ਲੋਕ ਆਉਂਦੇ ਆ ਉਹਨਾਂ ਕੋਲ, ਉਹਨਾਂ ਨੂੰ ਸਾਰਿਆਂ ਦੁੱਖ ਤਕਲੀਫਾਂ ਦੱਸਦੇ ਆ। ਇਸ ਕਰਕੇ ਮਿੰਕੂ ਜਵੰਦਾ ਜੀ ਉਸ ਕੰਮ ਨੂੰ ਸਮੇਂ ਸਿਰ ਲੋਕਾਂ ਤੱਕ ਪਹੁੰਚਾਉਣ ਦਾ ਆਪਦੇ ਵੱਲੋਂ ਪੂਰਾ ਯਤਨ ਕਰਦੇ ਹਾਂ। ਅਸੀਂ ਜਵੰਦਾ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਅੱਜ ਦੀ ਕੈਂਪ ਦੀ ਗੱਲ ਕੀਤੀ ਜਾਵੇ, ਅੱਜ ਕੀ ਕੀ ਸਹੂਲਤਾਂ ਨੇ ਕੈਂਪ ਦੇ ਵਿੱਚ?
ਤੇ ਅੱਜ ਸਾਡੇ ਕੈਂਪ ਦੇ ਵਿੱਚ ਜਿਵੇਂ ਲਾਲ ਕਾਪੀ ਹੋ ਗਈ ਜੀ ਤੇ ਕੇ ਵਾਈ ਸੀ ਹੋ ਗਈ, ਆਧਾਰ ਕਾਰਡਾਂ ਦੇ ਜਿਵੇਂ ਪੈਂਡਿੰਗ ਆ, ਕਿਸੇ ਵੀ ਤਰ੍ਹਾਂ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਜਿੰਨੀਆਂ ਚਾਰ ਸੌ ਕੁਛ ਸਕੀਮਾਂ ਨੇ, ਜਿਹੜੀਆਂ ਸਹੂਲਤਾਂ ਲੋਕਾਂ ਤੱਕ ਪ੍ਰਦਾਨ ਕੀਤੀਆਂ ਗਈਆਂ ਨੇ, ਤਾਂ ਉਹਨਾਂ ਵਿੱਚੋਂ ਜੋ ਜੋ ਕਿਸੇ ਦੀ ਕੋਈ ਪ੍ਰੋਬਲਮ ਉਹ ਸੌਰਟ ਆਊਟ ਕੀਤੀ ਜਾਊਗੀ ਅੱਜ।